ਆਪਾਂ ਨੂੰ ਇਟਲੀ ਦੀ ਜਾਣਕਾਰੀ ਜੇ ਹੋਰ ਕਿਤੋਂ ਮਿਲਦੀ ਆ, ਮੈਂ ਪੁੱਛਦਾ ਰਹਿੰਦਾ ਜਿਹੜੇ ਬੰਦੇ ਪੁਰਾਣੇ ਆਏ ਹੋਏ ਨੇ ਜਾਂ ਜਿਨ੍ਹਾਂ ਨੇ ਕੰਮ ਕੀਤੇ ਨੇ ਹਰ ਜਗ੍ਹਾ 'ਤੇ, ਮੈਂ ਉਹਨਾਂ ਨੂੰ ਪੁੱਛਦਾ ਰਹਿੰਦਾ ਵੀ ਕਿੰਨੇ ਪੈਸੇ ਮਿਲਦੇ, ਕਿਹੜੇ ਰੂਲ ਆ, ਕੀ ਕੀ ਹੈਗਾ। ਬਹੁਤ ਚੀਜ਼ਾਂ ਪਤਾ ਲੱਗਦੀਆਂ ਨੇ। ਬਹੁਤ ਜਿਹੜੇ ਚੈਨਲ ਨੇ ਉਹ ਪੇਪਰਾਂ ਦੇ ਬਾਰੇ, ਇਮੀਗ੍ਰੇਸ਼ਨ ਦੇ ਬਾਰੇ ਵੀਡੀਓ ਪਾਉਂਦੇ ਨੇ ਬਹੁਤ, ਪਰ ਆਪਣਾ ਟੀਚਾ ਇਹ ਆ ਵੀ ਜਿੰਨੀ ਕੁ ਵੀ ਜਾਣਕਾਰੀ ਆਪਾਂ ਨੂੰ ਮਿਲਦੀ ਆ, ਛੋਟੀ ਤੋਂ ਛੋਟੀ ਵਿਚਰਦੇ ਆ, ਟ੍ਰੇਨਾਂ ਦੀ, ਬੱਸਾਂ ਦੀ, ਗੱਡੀਆਂ ਦੀ, ਕਿਤੋਂ ਵੀ ਕੋਈ ਵੀ ਚੀਜ਼ ਮਿਲਦੀ ਆ ਨਾ, ਉਹ ਆਪਾਂ ਨੂੰ ਸ਼ੇਅਰ ਕਰਨ ਦੀ ਜ਼ਰੂਰਤ ਆ YouTube 'ਤੇ। ਬਹੁਤ ਮੁੰਡੇ ਨੇ ਜਿਹੜੇ ਫਿਰ ਅਵੇਅਰਨੈਸ ਰਹਿੰਦੀ ਬੰਦੇ ਨੂੰ, ਬੰਦਾ ਅਵੇਅਰ ਰਹਿੰਦਾ ਵੀ ਹਾਂ ਯਾਰ ਆਹ ਚੀਜ਼। ਹੁਣ ਮੈਂ ਲੱਕੜਾਂ ਦੀ ਫੋਟੋ ਪਾਈ, ਵੀਡੀਓ ਪਾਈ ਆ ਵੀ ਉਹ ਲੱਕੜਾਂ ਕੱਟੀਆਂ, 70 ਰੁਪਏ ਮਿਲੇ ਨੇ ਮੈਨੂੰ। ਬੰਦਾ ਵਧੀਆ ਹੋਵੇ ਉਹ ਦੇ ਦਿੰਦਾ, ਅਦਰਵਾਈਜ਼ ਤਾਂ ਕੋਈ ਸ਼ਾਇਦ ਹੀ 40-50 ਰੁਪਏ ਦਿੰਦੇ ਨੇ। ਤੇ ਪੈਸੇ ਪੂਸੇ ਮਸਲੇ ਨੂੰ ਕਈ ਲੋਕ ਐਵੇਂ ਹੀ ਹੁੰਦੇ ਆ, ਸਾਰੇ ਪਾਸੇ ਹੁੰਦੇ ਆ, ਇਹ ਨਹੀਂ ਹੈਗਾ ਆਪਣੇ ਪੰਜਾਬ 'ਚ ਵੀ, ਇੰਡੀਆ 'ਚ ਵੀ, ਬਾਹਰਲੇ ਹੋਰ ਦੇਸ਼ਾਂ ਦੇ ਵਿੱਚ ਵੀ ਇਹੀ ਚੀਜ਼ ਹੁੰਦੀ ਆ ਵੀ ਅਗਲਾ ਕਹਿੰਦਾ ਪੈਸੇ ਨੂੰ ਹੱਥ ਜਿਹਾ ਘੁੱਟ ਲੈਂਦਾ ਵੀ ਚੱਲ ਲੈ ਲਈ ਯਾਰ, ਕੱਲ੍ਹ ਲੈ ਲਈ। ਹੁਣ ਇਹ ਬੰਦਾ ਵਧੀਆ ਤੇ ਓਵਰ ਟਾਈਮ ਮੈਂ ਆਇਆ, ਛੁੱਟੀ ਸੀਗੀ ਅੱਜ ਅੱਧੀ ਆਪਾਂ ਨੂੰ, ਤੇ ਆਪਾਂ ਇੱਧਰ ਨੂੰ ਆ ਗਏ। ਕਈ ਵਾਰੀ ਤਾਂ ਐਤਵਾਰ ਵੀ ਕੰਮ ਹੁੰਦਾ, ਐਸੇ ਕੰਮ ਹੁੰਦੇ ਨੇ। ਹੁਣ ਇਸ ਵੀਡੀਓ ਨੂੰ ਤੁਸੀਂ ਆਪਣੇ ਯਾਰਾਂ ਬੇਲੀਆਂ ਤੱਕ ਸ਼ੇਅਰ ਕਰ ਦਿਓ, ਹੋਰ ਜਾਣਕਾਰੀ ਜਿਹੜੀ ਹੈਗੀ ਆ ਆਪਾਂ ਦੱਸੀ ਜਾਵਾਂਗੇ। ਤੇ ਇਹਦੇ ਨਾਲ ਹੁੰਦਾ ਵੀ ਬੰਦੇ ਨੂੰ ਨੌਲੇਜ, ਜਾਣਕਾਰੀ ਮਾੜੀ ਮੋਟੀ ਮਿਲਦੀ ਰਹਿੰਦੀ ਹੈ ਹੋਰਾਂ ਨੂੰ ਵੀ। ਮੈਂ ਜਦੋਂ ਇਟਲੀ ਦੇ ਵਿੱਚ ਲੱਕੜਾਂ ਵੱਢ ਕੇ ਆਹ ਟਰਾਲੀ ਹੈ ਜਿਹੜੀ ਆ ਭਰੀ ਆਪਾਂ ਨੇ, ਸ਼ਨੀਵਾਰ ਤੇ ਐਤਵਾਰ ਛੁੱਟੀ ਹੁੰਦੀ, ਕਿਤੇ ਵੀ ਪਾਸੇ ਲਾ ਲਓ, ਬਸ ਪੈਸੇ ਬਣ ਜਾਂਦੇ ਆਪਾਂ ਨੂੰ ਕੰਮ ਦੇ। ਹੋਰ ਆ ਜਿੰਨੀਆਂ ਤੁਸੀਂ ਭੇਡਾਂ ਦੇਖਦੇ ਹੋ, ਪਹਿਲਾਂ ਵੀਡੀਓ 'ਚ ਦੇਖੀਆਂ ਨੇ, ਇਹ ਸਾਰੀਆਂ ਇਹਨਾਂ ਦਾ ਮੀਟ ਨੇ ਤੇ ਇਹਨਾਂ ਤੋਂ ਇਹ ਦੁੱਧ ਘੱਟ ਪੀਂਦੇ ਆ ਤੇ ਖਾਂਦੇ ਇਹਨਾਂ ਨੂੰ ਜ਼ਿਆਦਾ ਨੇ। ਹਫ਼ਤੇ 10 ਦਿਨ ਬਾਅਦ ਇੱਕ ਅੱਧੀ ਵੱਢੀ ਰੱਖਦੇ ਆ। ਤੇ ਆ ਕੁਦਰਤੀ ਜਿਹੜੇ ਘਾਹ ਘੂਹ ਨੇ, ਉਹ ਸਾਰੀ ਚੀਜ਼ਾਂ ਖਾ ਖੂ ਕੇ, ਪੱਤੇ ਪੁੱਤੇ ਇਹ, ਤੇ ਇਹਨਾਂ ਦੀ ਜਿਹੜੀ ਖੁਰਾਕ ਆ ਵਧੀਆ ਹੁੰਦੀ ਆ। ਦਾਣਾ ਦੂਣਾ ਨਹੀਂ ਪਾਉਂਦੇ ਹੈਗੇ, ਐਂ ਚਰਦੀਆਂ ਚੁਰਦੀਆਂ ਕੁਦਰਤੀ, ਤੇ ਇਹਨਾਂ 'ਚ ਤਾਕਤ ਹੁੰਦੀ ਆ, ਇਹਨਾਂ ਨੂੰ ਖਾਂਦੇ ਆ। ਕੁੱਤੇ ਰੱਖੇ ਨੇ, ਆ ਜਿਹੜਾ ਕੁੱਤਾ ਫਿਰਦਾ ਇੱਥੇ ਭੂਰਾ ਜਿਹਾ, ਇਹ ਉਹ ਭੱਜ ਗਿਆ ਕੁੱਤਾ। ਇਹ ਕੁੱਤਾ ਇੰਨੀ ਸਮਝ ਰੱਖਦਾ, ਮਤਲਬ ਇਹ ਸਿਖਾਏ ਹੋਏ ਨੇ। ਇਹ ਸੀਟੀ ਮਾਰਨੀ ਇਹਨਾਂ ਨੇ ਇੱਕ ਕੁੱਤੇ ਨੇ, ਸਾਰੀਆਂ ਬੱਕਰੀਆਂ ਮਗਰੋਂ ਮੋੜ ਲਿਆਉਣੀਆਂ ਨੇ। ਇੰਨਾ ਸਮਝਦਾਰ ਕੁੱਤਾ ਹੈ। ਦੋ ਤਿੰਨ ਕੁੱਤੇ ਨੇ ਆਲੇ ਦੁਆਲੇ, ਬੰਦੇ ਨਾ ਵੀ ਹੋਣ, ਇਹ ਆਪ ਹੀ ਪਰੇ ਨੂੰ ਜਾਣ ਹੀ ਨਹੀਂ ਦਿੰਦੇ ਹੈਗੇ ਕਿਸੇ ਵੀ ਬੱਕਰੀ ਭੇਡ ਨੂੰ। ਇੰਨੀ ਸਮਝਦਾਰੀ ਇਹਨਾਂ ਨੂੰ ਸਿਖਾਈ ਹੋਈ ਆ ਕੁੱਤਿਆਂ ਨੂੰ।